ਤੇ ਸਾਡਾ ਇੱਕ ਹੋਰ ਸ਼ੁਗਲ ਚੱਲਦਾ ਹੁੰਦਾ ਵੀ ਆਪਣਾ ਅਸੀਂ ਨਾ ਸਾਂਗਾਂ ਲਾਉਣ ਲੱਗ ਜਾਂਦੇ ਹਾਂ।
ਅੱਛਾ ਅੱਛਾ ਜੀ।
ਉਹਨਾਂ ਨੇ ਮੈਨੂੰ ਕਿਹਾ ਇੱਕ ਵਾਰ, ਉਦੋਂ ਬਾਅਦ ਤਾਂ ਅਸੀਂ ਕਈ ਵਾਰ ਰਿਪੀਟ ਕੀਤਾ ਵੀ ਤੂੰ ਬਣ ਜਾ ਚਰਨਜੀਤ ਹੁਜਾ, ਮੈਂ ਬਣਦਾ ਮਾਨ ਮਰਾੜਾ ਵਾਲਾ, ਮੈਂ babu singh maan ਬਣਦਾ ਮਰਾੜਾ ਵਾਲਾ।
ਹੂੰ ਮੈਂ ਅੱਛਾ babu singh maan. ਹੂੰ ਅੱਛਾ।
ਦਿੱਲੀ ਤੋਂ ਬੰਬੇ ਗੱਲ ਹੋਣੀ ਹੈ ਇਹਨਾਂ ਦੋਨਾਂ ਦੀ ਆਪਸ ਵਿੱਚ।
ਹੂੰ
ਮੈਂ ਕਿਹਾ ਵੀ ਚਰਨਜੀਤ ਹੁਜਾ ਜੀ ਦੇ ਜਦੋਂ ਦੀਆਂ ਬਿਜਲੀਆਂ ਜਿਹੀਆਂ ਲੱਗੀਆਂ ਗਲੇ ਨੂੰ ਨਾ, ਬਹੁਤ ਘਰੋੜ ਕੇ ਬੋਲਦੇ ਆ ਵੀ ਉਹ ਮੇਰੇ ਲਈ ਔਖਾ, ਤੇ ਉਹਦੀ ਭਗਵੰਤ ਤੂੰ ਵਧੀਆ ਨਕਲ ਲਾ ਲੈਣੀ ਹੈ, ਮੈਂ ਮਰਾੜਾ ਵਾਲਾ ਬਣ ਜਾਂਦਾ।
ਹੂੰ ਹੂੰ ਅੱਛਾ।
ਕਹਿੰਦਾ ਚੱਲ ਆ ਜਾ ਫਿਰ।
ਹੂੰ
ਉਹ ਫਿਰ ਅਸੀਂ ਅੱਧਾ ਪੌਣਾ ਘੰਟਾ ਉਹ ਪਾਤਰ ਬਣ ਕੇ ਆਪਸ ਵਿੱਚ ਗੱਲਬਾਤ ਕੀਤੀ।
ਅੱਛਾ।
ਤੇ ਉਹ ਫਿਰ ਮੈਂ ਮਾਨ ਸਾਹਿਬ ਨੂੰ ਉਹਦੇ ਘਰੇ ਵੀ ਕਈ ਵਾਰ ਸੁਣਾਈ, ਉਹ ਹਰ ਵਾਰ ਮੈਨੂੰ ਕਹਿੰਦੇ ਹੁੰਦੇ ਫਰਮਾਇਸ਼ੀ ਵੀ ਉਹ ਮੇਰੀ ਸਾਂਗ ਲਾ ਕੇ ਦਿਖਾ। ਉਹ ਮੈਂ ਚੰਗੀ ਲਾ ਲੈਂਦਾ, ਉਹ ਦੋ ਕੁ ਲਾਈਨ ਦੋ ਕੁ ਲਾਈਨਾਂ ਬੋਲ ਕੇ ਦਿਖਾ ਮਾਨ ਸਾਹਿਬ ਦੀ, babu singh maan mararan wala ਦੀ।
ਮਾਨ ਸਾਹਿਬ ਦੇ ਲਾਏ ਦੋ ਸਾਡੇ ਸਨ।
ਤੇ ਉਹ ਕੀ ਹੋਇਆ ਵੀ ਇੱਕ ਵਾਰ ਪੀ ਟੀ ਸੀ ਦਾ ਸਮਾਗਮ ਸੀ ਜਲੰਧਰ, ਤੇ ਉਹਨਾਂ ਨੇ ਗੱਲਾਂ ਬਾਤਾਂ ਜੀ ਕੀਤੀਆਂ, ਤੇ ਅਤੁਲ ਸ਼ਰਮਾ ਮੈਨੂੰ ਬਾਅਦ ਚ ਕਹਿੰਦਾ ਵੀ ਗੱਲ ਸਮਝ ਨਹੀਂ ਆਈ ਉਹਨਾਂ ਨੇ ਕਿਹਾ ਕੀ। ਇੱਕ ਤਾਂ ਉਹਨਾਂ ਦਾ ਕੁਦਰਤੀ ਗਲਾ ਇੱਦਾਂ ਦਾ, ਤੇ ਜੇ ਪੈਗ ਲੱਗੇ ਹੋਣ ਬਾ ਫਿਰ ਤਾਂ ਗੱਲ ਸਿਰੇ ਲੱਗ ਜਾਂਦੀ ਹੈ।
ਹੂੰ
ਫਿਰ ਉਹ ਐਂ ਬੋਲਦੇ ਉਹਨਾਂ ਦਾ ਤਕੀਆ ਕਲਾਮ ਹੈ ਬਈ, ਹੈ ਬਈ, ਹੈ ਬਈ, ਬਈ ਆਹ ਕੀ ਆ ਆ ਪੀ ਆ ਬੇਟੀ ਵਾਲੇ ਆ ਕਰ ਦਿੰਦੇ ਆ, ਦੇਖ ਨਾ ਆਹ ਜਿਹੜਾ ਲੱਕੜ ਜੀ, ਲੱਕੜ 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 ਲੁੱਕੜ ਹੈ ਬਈ, ਉਹ ਜਦੋਂ ਹੋਟਲ ਵਾਲੇ ਪੰਪ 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 ਤੇ ਕਰਦੇ ਹੈ ਬਈ, ਤਾਂ ਤੁਸੀਂ ਪਤਾ ਕਿੱਦਾਂ ਮੂੰਹ ਹਰ ਵਾਰ ਆ ਜਾਂਦੇ, ਮੈਂ ਨਹੀਂ ਆਇਆ ਗਿਆ ਗਿਆ ਮੈਂ ਨਹੀਂ ਕਦੋਂ ਆਉਣਾ, ਮੈਂ ਨਹੀਂ ਆਉਣਾ ਹੈ ਬਈ। ਅੱਛਾ ਉਹ ਚਲੇ ਗਏ। ਅਤੁਲ ਕਹਿੰਦਾ ਮਾਨ ਸਾਹਿਬ ਕੀ ਕਹਿੰਦੇ ਸੀ? ਮੈਂ ਕਿਹਾ ਭਾਜੀ ਕੋਰਸਾਂ 'ਚ ਹੁੰਦਾ ਸੀ ਨਾ ਖਾਲੀ ਥਾਵਾਂ ਭਰੋ, ਅਧੂਰੀ ਅਧੂਰੀ ਕਹਾਣੀ ਨੂੰ ਪੂਰੀ ਕਰੋ।
ਅੱਛਾ, ਕੱਲ ਅਧੂਰੀ ਕਹਾਣੀ।
ਇੱਕ ਤਾਂ ਉਹਨੇ ਲੱਕੜ ਸ਼ਬਦ ਵਰਤਿਆ ਸੀ, ਇੱਕ ਉਹਨਾਂ ਨੇ ਵਰਤਿਆ ਸੀ ਪੰਪ, ਤੇ ਇੱਕ ਉਹਨਾਂ ਨੇ ਅਖੀਰ 'ਤੇ ਕਿਹਾ ਸੀਗਾ ਮੂੰਹ ਚੱਕ ਕੇ, ਹੁਣ ਸੁਣੋ ਕੀ ਕਿਹਾ ਉਹਨਾਂ ਨੇ।
ਹੂੰ ਪੰਪ। ਅੱਛਾ ਜੀ।
ਵੀ ਉਹ ਕਹਿੰਦੇ ਵੀ ਆਹ ਲੱਕੜ ਜੀ ਦੇ ਦਿੰਦੇ ਆ, ਮੋਮੈਂਟੋ ਦੇ ਦਿੰਦੇ ਆ ਚੈਨਲ ਵਾਲੇ, ਹੈਂ ਜਦੋਂ ਰਾਤ ਨੂੰ ਢਾਬੇ 'ਤੇ ਰੁਕਦੇ ਆ, ਉਹ ਢਾਬੇ ਵਾਲੇ ਨਹੀਂ ਲੱਕੜ ਲੈਂਦੇ, ਉਹ ਪੈਸੇ ਲੈਂਦੇ ਆ।
ਮੋਮੈਂਟ ਸ਼ੀਲਡ, ਹਾਂਜੀ। ਹੂੰ
ਇੱਕ ਜਿਹੜੀ ਟੈਕਸੀ ਕਰਕੇ ਆਏ ਆ, ਪੰਪ ਜਿਹੜਾ ਕਿ ਪੰਪ ਕਿਹਾ, ਉਹ ਪੰਪ 'ਤੇ ਜਦੋਂ ਰੁਕਦੇ ਆ ਉਹ ਵੀ ਉਹ ਵੀ ਲੱਕੜ ਨਹੀਂ ਚੱਲਦੀ ਉੱਥੇ।
ਪੈਟਰੋਲ ਤੇਲ ਪੈ ਲੱਗਦੇ।
ਅਤੇ ਮੈਨੂੰ ਕਹਿੰਦੇ ਸੀ ਮੈਨੂੰ ਤਾਂ ਐਤਕੀ ਆ ਜਿਹੜਾ ਮਿਲਿਆ, ਐਤਕੀ ਲਾਈਫ ਟਾਈਮ ਅਚੀਵਮੈਂਟ ਅਵਾਰਡ ਸੀ ਉਦੋਂ ਉਹਨਾਂ ਨੂੰ, ਵੀ ਉਹਦਾ ਕਰਕੇ ਮੈਂ ਆ ਗਿਆ, ਮੈਂ ਨਹੀਂ ਮੁੜ ਕੇ ਆਉਣਾ ਇੱਦਾਂ, ਮੈਂ ਨਹੀਂ ਮੁੜ ਕੇ ਆਉਣਾ।
ਹੂੰ ਹੂੰ
ਅਤੇ ਮੈਨੂੰ ਕਹਿੰਦੇ ਸੀ ਤੁਸੀਂ ਪਤਾ ਨਹੀਂ ਕਿੱਦਾਂ ਹਰ ਸਾਲ ਮੂੰਹ ਚੱਕ ਕੇ ਆ ਜਾਂਦੇ ਹੋ ਇੱਥੇ। ਇਹ ਕੁਛ ਸੀ, ਕਹਿੰਦਾ ਮੂੰਹ ਚੱਕ ਮੂੰਹ ਮੂੰਹ ਚੱਕ ਕੇ ਤਾਂ ਕਹਿੰਦਾ ਹਰ ਸਾਲ ਮੂੰਹ ਚੱਕ।
ਤੇ ਮਾਨ ਸਾਹਿਬ ਫਿਰ ਹੁਜਾ ਸਾਹਿਬ ਦੀ ਕਰਦੇ ਨਕਲ।
ਅਤੇ ਉਹ ਫਿਰ ਸੀਗੀ ਵੀ ਜਦੋਂ ਮੈਂ ਉਹ ਬਣਦਾ ਚਰਨਜੀਤ ਹੋ ਜਾਣਾ, ਤੇ ਉਹ ਚਰਨਜੀਤ ਕਹਿੰਦਾ ਵੀ ਮਾਨ ਸਾਹਿਬ ਗੀਤ ਭੇਜ ਛੱਡੋ ਨਾ, ਗੀਤ ਭੇਜ ਛੱਡੋ, ਸਿੰਗਰ ਨੇ ਬੈਂਕ 'ਚ ਤੁਹਾਨੂੰ ਪੇਮੈਂਟ ਵੀ ਪਾਤੀ ਹੈ। ਤੇ ਫਿਰ ਉਹ ਜਿਹੜਾ ਬੰਬੇ ਤੋਂ ਮਾਨ ਸਾਹਿਬ ਬੋਲਦੇ, ਉਹ ਕਹਿੰਦੇ ਚਰਨਜੀਤ ਯਾਰ ਦੋ ਪੈਗ ਮੇਰੇ ਅੰਦਰ ਜਾ ਚੁੱਕੇ ਆ, ਤੀਜਾ ਮੇਰੇ ਹੱਥ 'ਚ ਆ ਗਲਾਸ, ਤੇ ਗੱਲ ਇਹ ਆ ਵੀ ਯਾਰ ਧਾਰਮਿਕ ਗੀਤ ਹੁਣ ਕਿਉਂ ਮੈਨੂੰ ਤੂੰ ਕਿਉਂ ਨਰਕਾਂ 'ਚ ਭੇਜਦਾ ਧਾਰਮਿਕ ਗੀਤ ਹੈ ਬਈ? ਹੈਂ ਚੱਲ ਲਿਖ ਲੈ, ਲਿਖ ਲੈ ਫਿਰ, ਲਿਖ। ਉਹ ਨਹੀਂ ਯਾਰ ਸਵੇਰੇ ਲਿਖਾਉਂਗਾ ਚਰਨਜੀਤ, ਹੁਣ ਨਹੀਂ ਯਾਰ, ਹੈਂ ਬਈ।
ਕਾਫੀ ਸੀਐਮ ਸਾਹਿਬ ਨਾਲ ਸ਼ੁਗਲ ਕਰ ਲੈਂਦੇ ਹੁਣ ਵੀ ਆ ਕਿਤੇ ਕਿਤੇ।
ਹਾਂਜੀ
ਮੈਂ ਸੀਐਮ ਸਾਹਿਬ ਜਦੋਂ ਕਾਲ ਕਰ ਲੈਂਦੇ ਸ਼ੁਗਲ ਹੋ ਜਾਂਦਾ ਥੋੜਾ ਬਹੁਤ ਹੋ ਜਾਂਦਾ ਹੈਗਾ।
ਹੋ ਜਾਂਦਾ ਹੋ ਜਾਂਦਾ, ਹੁਣ ਬਹੁਤ ਘੱਟ ਆ।
ਹਾਂ, ਬਹੁਤ ਬਿਜੀ ਸ਼ਡਿਊਲ ਹੈ ਸੀਐਮ ਦਾ, ਨਹੀਂ ਕਿੰਨੇ ਦਿਨ ਦੇ ਵਿੱਚ ਕੰਮ, ਕਿੰਨੀਆਂ ਫਾਈਲਾਂ, ਕਿੰਨਾ ਕੁਛ ਉਹ ਚੱਲਦਾ ਰਹਿੰਦਾ ਹੈਗਾ ਜੀ।
ਹਾਂ ਆਹਾ ਹਾਂ ਇੱਕ ਵਾਰ ਕਿਤੇ ਫਿਰ ਆਪਾਂ ਕਰਾਂਗੇ ਕਲਾਕਾਰਾਂ ਦੇ, ਸਾਹਿਤਕਾਰਾਂ ਦੇ, ਸਾਰਿਆਂ ਦੇ ਮਤਲਬ ਬਈ ਅੰਦਾਜ਼ ਜਿਹੜੇ ਹੁੰਦੇ ਨੇ, ਬਹਿਣ ਦਾ ਅੰਦਾਜ਼, ਖੜ੍ਹਨ ਦਾ ਅੰਦਾਜ਼, ਬੋਲਣ ਦਾ ਅੰਦਾਜ਼।
ਜੀ ਜੀ
ਮਤਲਬ ਸੁਰਿੰਦਰ ਸ਼ਿੰਦਾ ਸਾਡਾ ਪਿਆਰਾ ਆੜੀ ਸੀ। ਅੱਛਾ, ਉਹ ਜਾਂ ਇੱਦਾਂ ਕਹਿ ਲਓ ਮੇਰਾ ਤੀਜਾ ਨੇਤਰ ਫੜਦਾ ਜ਼ਿਆਦਾ ਇਹ ਚੀਜ਼ਾਂ ਨੂੰ, ਅੰਟੀਨਾ ਜ਼ਿਆਦਾ।
ਐਂਟੀਨਾ ਜ਼ਿਆਦਾ।
ਛਿੰਦੇ ਦੀਆਂ ਫੋਟੋਆਂ ਦੇਖ ਲਓ ਤੇ ਛਿੰਦੇ ਦੀ ਗੱਲ ਕਰ ਲਓ, ਜਦੋਂ ਉਹਨੇ ਮਤਲਬ ਗੱਲ ਹੋਣੀ ਆ ਤਾਂ ਉਹਦੀ ਇੱਕ ਸਹੇਲੀ ਤਾਂ ਚੱਕੀ ਜਾਣੀ।
ਅੱਛਾ ਜੀ,
ਹੁਣ ਮੈਂ ਚੱਕ ਕੇ ਦਿਖਾਉਣਾ, ਦੇਖੋ ਮਤਲਬ ਪਤਾ ਕਿੱਦਾਂ ਹੋ ਗਈ, ਉਹਦੀ ਬਹੁਤ ਫੋਟੋਆਂ ਇੱਦਾਂ ਹੀ ਆ। ਅੱਛਾ, ਪਾਤਰ ਦਾ ਇਹ ਸੀ, ਜਦੋਂ ਉਹ ਚਾਹੇ ਕਵਿਤਾ ਗੀਤ ਸੁਣਾ ਰਿਹਾ, ਚਾਹੇ ਆਪਣਾ ਗਾ ਰਿਹਾ, ਚਾਹੇ ਸੁਣਾ ਰਿਹਾ, ਜਾਂ ਲੈਕਚਰ ਹੀ ਦੇ ਰਿਹਾ, ਉਹਨੇ ਜਿਹੜੀ ਇਹ ਗੁੱਟ ਘੜੀ ਆ ਉਹਦੀ ਚਮੜੇ ਦੀ ਪੇਟੀ ਜਿਹੀ ਹੁੰਦੀ ਸੀ ਉਹਨੂੰ, ਉਹ ਜਿਹੜੀ ਬੱਦਰੀ ਆ, ਉਹਨੇ ਘੜੀ ਨੂੰ ਘੁਮਾਈ ਜਾਣਾ, ਇੱਧਰੋਂ ਇੱਧਰ ਨੂੰ ਘੁਮਾਈ ਜਾਣਾ, ਇੱਧਰੋਂ ਇੱਧਰ ਨੂੰ ਐਂ ਘੁਮਾਈ ਜਾਣਾ।
ਅੱਛਾ ਜੀ, ਹੂੰ ਪਟਾ ਜਿਹਾ, ਹਾਂਜੀ,
ਡਾਕਟਰ ਹਰਚਰਨ ਸਿੰਘ ਮਹਾਨ ਨਾਟਕਕਾਰ ਆਪਣੇ, ਉਹਨਾਂ ਨੇ ਜਦੋਂ ਬੈਠਿਆਂ ਗੱਲ ਕਰਨੀ ਆ ਤੇ ਆਏ ਉਹਨਾਂ ਨੇ ਉਂਗਲਾਂ 'ਚ ਉਂਗਲਾਂ ਪਾਈਆਂ ਹੋਣੀਆਂ ਤੇ ਆਹ ਜਿਹੜੇ ਗੂਠੇ ਆ ਅੰਦੇ ਉਹਦੇ ਦਿਮਾਗ 'ਚ ਸੰਤੁਲਨ ਪਤਾ ਨਹੀਂ ਬਹੁਤ ਜ਼ਿਆਦਾ ਸੀ। ਹੁਣ ਦੇਖੋ ਇੱਧਰ ਵੀ ਜੇ ਤਿੰਨ ਵਾਰ ਗਾਂਹ ਨੂੰ ਕੀਤਾ ਗੂਠਾ, ਇੱਕ ਦੋ ਤਿੰਨ, ਫਿਰ ਤਿੰਨ ਵਾਰ ਹੀ ਪਿਛਾਂਹ ਨੂੰ ਕਰ ਲਓ। ਜੇ ਪੰਜ ਵਾਰ ਗਾਂਹ ਨੂੰ ਕੀਤਾ ਤਾਂ ਫਿਰ ਪੰਜ ਵਾਰ ਪਿਛਾਂਹ ਨੂੰ ਕਰ ਲਓ।
ਪੰਜ ਪਿਸ਼ਾਬ ਕਰਨਾ।
ਅੱਛਾ, ਸੰਤ ਸਿੰਘ ਸੇਖੋਂ ਹੁੰਦਾ ਸੀ, ਉਹਦਾ ਸੱਜਾ ਹੱਥ ਅਸੀਂ ਕਹਿਣਾ ਵੀ ਦੇਖਿਓ ਥੱਲੇ ਬੈਠਾ ਵੀ ਬੁੜਾ ਲਿਖੀ ਜਾਂਦਾ, ਉਹ ਬਸ ਆਇਆ ਆਇਆ ਉਹਦੀ ਇੱਦਾਂ ਆਇਆ ਚੱਲਦੇ ਰਹਿੰਦਾ ਸੀ, ਉਂਗਲਾਂ ਚੱਲਦੇ ਰਹਿੰਦੇ ਸੀ।
ਅੱਛਾ, ਇੱਦਾਂ ਚੱਲਦਾ ਰਹਿੰਦਾ ਸੀ।
ਜਸਵਾਲ ਜੀ ਨੇ ਕੋਈ ਗੱਲ ਕਰਨੀ ਆ, ਗੱਲ ਸੁਣ ਰਿਹਾ ਜਾਂ ਕਰ ਰਿਹਾ, ਉਹਨਾਂ ਨੇ ਮਤਲਬ ਇੱਦਾਂ ਕਰ ਲੈਣਾ।
ਤੁਸੀਂ ਬਹੁਤ ਨੋਟ ਕਰਦੇ ਰਹੇ ਬਚਪਨ ਤੋਂ।
ਸ਼ਿਵ ਕੁਮਾਰ ਸ਼ਿਵ ਕੁਮਾਰ ਬਟਾਲਵੀ ਦਾ ਕੋਈ ਗੱਲ ਕਰਨੀ ਆ, ਬੁੱਲਾਂ ਤੇ ਜੀ ਫੇਰੇ ਜਾਣੀ।
ਹਾਂ, ਅੱਛਾ, ਬੁ
ਤੇ ਇੱਕ ਹੋਰ ਮਤਲਬ ਦਿਨ 'ਚ ਤੁਹਾਨੂੰ ਜੇ ਦੋ ਵਾਰ ਮਿਲਿਆ, ਤੁਸੀਂ ਤਾਂ ਪੁੱਛਿਆ ਹੀ ਨਹੀਂ।
ਅੱਛਾ, ਹੂੰ, ਅੱਛਾ,
ਹੁਣ ਸ਼ਿਵ ਕੁਮਾਰ ਨੂੰ ਮਤਲਬ ਪੁੱਛਣ ਦੀ ਲੋੜ ਹੀ ਨਹੀਂ, ਸਭ ਪਛਾਣਦੇ ਸੀ, ਪਰ ਉਹਨੇ ਆਪਦੇ ਮੂੰਹੋਂ ਕਹਿ ਦੇਣਾ, ਹੱਥ ਕੱਢ ਲੈਣਾ ਤੁਹਾਡੇ ਵੱਲ ਨੂੰ, myself Shiv Kumar Batalvi national poet.
ਮਤਲਬ ਉਹਨੇ ਆਪਦੀ ਇੰਟਰੋਡਕਸ਼ਨ ਆਪ ਦੇਣੀ। ਜੇ ਦਿਨ 'ਚ ਦੋ ਵਾਰ ਮਿਲਿਆ ਦੋ ਵਾਰ ਇੱਦਾਂ ਕਰਨਾ।
ਮਤਲਬ ਤੁਸੀਂ ਬਚਪਨ ਦੇ ਵਿੱਚ ਵੀ ਜਿੰਨੇ ਵੀ ਆਪਣੇ ਆਂਢ ਗੁਆਂਢ ਸ਼ਰੀਕਾ ਭਾਈ ਰਿਸ਼ਤੇਦਾਰ ਉਹਨਾਂ ਦੀਆਂ ਵੀ ਕਰਦੇ ਰਹੇ, ਸਾਂਗ ਜੀ ਲਾਉਂਦੇ ਰਹੇ ਹੈਗੇ, ਕਰਦੇ ਰਹੇ, ਉਹ ਕੰਮ ਆਈਆਂ।
ਹਾਂਜੀ, ਕਰਦੇ ਰਹੇ, ਕਰਦੇ ਰਹੇ। ਮੇਰਾ ਤਾਇਆ, ਮੇਰੇ ਤਾਏ ਨੇ ਜਦੋਂ ਗੱਲ ਸੁਣਨੀ ਆ ਨਾ,
ਅੱਛਾ ਜੀ। ਹੂੰ
ਤੇ ਅਸੀਂ ਕਹਿੰਦੇ ਹੁੰਦੇ ਸੀਗੇ ਵੀ ਇਹ ਆਪਣਾ ਵੀ ਕੰਨ ਨਾਲ ਸੁਣੀ ਜਾਂਦੀ ਹੈ, ਤੇ ਸਾਡਾ ਤਾਇਆ ਮੂੰਹ ਨਾਲ ਸੁਣਦਾ।
ਹਾਂ।
ਹੁਣ ਤੁਸੀਂ ਕੋਈ ਗੱਲ ਸੁਣਾ ਰਹੇ ਹੋ ਤੇ ਉਹਨੇ ਮੂੰਹ ਢੱਡ ਲੈਣਾ, ਜੇ ਤੁਹਾਡੀ ਗੱਲ ਖਤਮ ਹੋਈ ਉਹਦਾ ਮੂੰਹ ਬੰਦ ਆ, ਮਤਲਬ ਹੈ ਨਾ।
ਕਿਉਂ? ਅੱਛਾ।
ਇੱਕ ਹੋਰ ਲੱਗਦੇ ਹੱਥ ਕਰਦੇ। ਰਜਿੰਦਰ ਸਿੰਘ ਭਾਜੀ ਫਾਈਨਟੋਨ ਵਾਲੇ,
ਹਾਂ ਜੀ।
ਉਹਨਾਂ ਦੀ ਅਸੀਂ ਇੱਕ ਨੋਟ ਕੀਤੀ ਇੱਕ ਵਾਰ, ਅਤਲ ਸ਼ਰਮਾ ਦੇ ਸਟੂਡੀਓ 'ਚ ਬੈਠੇ ਤੇ ਉਹਨਾਂ ਨੇ ਗੁਰਦਾਸ ਮਾਨ ਦਾ ਕਿਤੇ ਉਦੋਂ ਕਾਫੀ ਦੇਰ ਦੀ ਗੱਲ ਆ, ਮਤਲਬ ਗੁਰਦਾਸ ਮਾਨ ਦਾ ਪ੍ਰੋਗਰਾਮ ਦੇਖਿਆ ਨਹੀਂ ਸੀ ਹੋਇਆ, ਮੈਂ ਮੈਂ ਬੜੀ ਸੁਣੀ ਸੀ।
ਅੱਛਾ ਜੀ।
ਉਹਨਾਂ ਨੇ ਫਿਰ ਦੱਸਿਆ ਵੀ ਲੈ ਵੀ ਸਬੱਬ ਬਣ ਗਿਆ ਇੱਕ ਵਿਆਹ 'ਚ ਗੁਰਦਾਸ ਮਾਨ ਦਾ ਮੈਂ ਪੂਰਾ ਪ੍ਰੋਗਰਾਮ ਦੇਖਿਆ। ਹੁਣ ਉਹ ਅਤਲ ਨੇ ਮੈਂ ਅਸੀਂ ਕਿਹਾ ਵੀ ਰਜਿੰਦਰ ਭਾਜੀ ਕਿੱਦਾਂ ਲੱਗਿਆ? ਹੁਣ ਰਜਿੰਦਰ ਭਾਜੀ ਕਹਿੰਦੇ ਵੀ ਕੁਛ ਬੋਲੇ ਨਹੀਂ। ਠੀਕ ਭਾਜੀ ਕਿੱਦਾਂ ਲੱਗਿਆ ਪ੍ਰੋਗਰਾਮ? ਅਸੀਂ ਕਿਹਾ ਨਹੀਂ ਪਸੰਦ ਆਇਆ ਹੋਣਾ। ਜਦ ਸਾਰਾ ਕੁਝ ਨੱਕ ਦੀਆਂ ਤਿਊੜੀਆਂ ਜੀ ਘਟਾ ਕੇ ਕਹਿੰਦੇ ਵੀ ਸਿਰੇ ਹੀ ਲਾ ਤੇ ਗੱਲ, ਐਡਾ ਤਕੜਾ ਐਡਾ ਸਟੇਜ ਨੂੰ ਬੰਨਣ ਵਾਲਾ ਸਿੰਗਰ ਮੈਂ ਨਹੀਂ ਦੇਖਿਆ।
ਅੱਛਾ ਜੀ।
ਹੁਣ ਪਹਿਲਾਂ ਐਂ ਲੱਗੇ ਵੀ ਓਏ ਹੋਏ ਕੱਖ ਨਹੀਂ ਯਾਰ ਬਕਵਾਸ, ਐਵੇਂ ਲੋਕ ਹੀ ਕਹਿੰਦੇ ਸੀ, ਮਤਲਬ ਅਸੀਂ ਆਏ ਅਰਥ ਲਈ ਜਾਈਏ। ਉਦੋਂ ਬਾਅਦ ਅਸੀਂ ਹੋਰ ਗੱਲ ਬਣਾ ਲਈ
ਅੱਛਾ ਜੀ।
ਵੀ ਇੱਕ ਤਾਂ ਹੁੰਦਾ ਕੰਨ ਰਸ, ਇਹ ਰਜਿੰਦਰ ਭਾਜੀ ਦਾ ਨੱਕ ਰਸ ਆ।
ਹਾਂ ਜੀ। ਉਹਦੇ ਨੱਕ ਚੜਾ ਲੈਂਦੇ ਸੀ।
ਹਾਂ, ਇਹਦਾ ਅਸੀਂ ਬਹੁਤ ਸ਼ੁਗਲ ਕਰਦੇ ਹੁੰਦੇ ਸੀ ਪੰਜਾਬੀ ਟ੍ਰਿਬਿਊਨ 'ਚ ਵੀ ਇੱਕ ਦੂਜੇ ਦੇ
ਅੱਛਾ, ਮੈਨੂੰ ਪੰਜਾਬੀ ਟ੍ਰਿਬਿਊਨ ਦਾ ਚੇਤਾ ਆ ਗਿਆ, ਕਹਿੰਦੇ ਕਿ ਜਦੋਂ ਤੁਸੀਂ ਸਾਰੇ ਡੈਕਸ ਤੇ ਹੁੰਦੇ ਸੀ, ਇੱਕ ਮੈਨੂੰ ਲੱਗਦਾ ਉਦੋਂ ਕਾਲਮ ਚੱਲਦਾ ਸੀ, ਖੁੱਲ੍ਹ ਗਈ ਖਿੜਕੀ ਜਾਂ ਕਾਲਮ ਨੰਬਰ ਤਿੰਨ ਚੱਲਦਾ ਸੀ ਨਾ ਪੰਜਾਬੀ ਟ੍ਰਿਬਿਊਨ, ਔਰ ਹੈਡਿੰਗ ਕਹਿੰਦੇ ਹੁੰਦੇ ਵੀ ਲੈ ਵੀ ਹੁਣ ਆਹ ਮੈਂ ਮੈਂ ਹੈਡਿੰਗ ਕੱਢ ਕੇ ਦਿਖਾ ਤਾ, ਹੁਣ ਇਸ ਤੋਂ ਵੱਡਾ ਕੱਢ ਕੇ ਦਿਖਾ ਨਾ।
ਸਾਡੀ। ਹਾਂਜੀ, ਆਹੋ ਆਹੋ, ਹੂੰ
ਅੱਛਾ, ਉਦੋਂ ਤੁਸੀਂ ਸਾਰੇ ਕੋਈ ਲੈਫਟ ਪਾਸੇ, ਕੋਈ ਖਾਲਿਸਤਾਨੀ ਪੱਖੀ, ਕੋਈ ਕਾਮਰੇਡ ਪੱਖੀ, ਉਹ ਵੀ ਕਮਾਲ ਦਾ ਸੀ ਤੁਹਾਡਾ ਡੈਕਸ।
ਹਾਂ, ਕਾਮਰੇਡ ਵੀ ਤਿੰਨੀ ਕਿਸਮ ਦੇ, ਸੀ ਪੀ ਆਈ ਵੀ, C P I M L we, C P I M we, M L ਵੀ, ਮਤਲਬ ਰੂਸ ਵਾਲੇ, ਚੀਨ ਵਾਲੇ, ਗਾਂਹ ਜਿਹੜੇ ਨਕਸਲੀ, ਸਾਰੀ ਕਿਸਮ ਦੇ, ਖਾਲਿਸਤਾਨੀ ਵੀ, ਕਰਮਜੀਤ ਹੋਣੀ।
M we ਉਹ ਖਾਲਿਸਤਾਨੀ ਪੱਖੀ ਕਰਮਜੀਤ।
ਹਾਂਜੀ, ਅਸੀਂ ਜਿਹੜੇ ਇਦਾਂ ਦੇ ਕੁਛ ਵੀ ਨਹੀਂ ਸੀ।
ਹੂੰ
ਮੈਂ ਉਹਦੀ ਮਿਸਾਲ ਦਿੰਦਾ, ਮਰਜਿੰਦਰ ਸਿੰਘ ਸਾਡੇ ਐਡੀਟਰ ਮੈਨੂੰ ਉੱਤੇ ਸੱਦਿਆ ਤੇ ਕਹਿੰਦੇ ਵੀ ਆਹ ਪੜ੍ਹ ਜਿਹੜਾ ਪ੍ਰੈਸ ਨੋਟ ਆ, ਕੋਈ ਧਾਰਮਿਕ ਰਸਾਲਾ ਸ਼ੁਰੂ ਹੋਇਆ ਸੀ ਪਟਿਆਲੇ ਤੋਂ, ਉਹਨਾਂ ਦੇ ਵਾਕਫ ਸੀ, ਉਹ ਕਹਿੰਦੇ ਵੀ ਇਹਦੀ ਖਬਰ ਬਣਾਉਣੀ ਹੈ, ਖਬਰ ਲਾਉਣੀ ਹੈ ਇਹਦੀ।
ਅੱਛਾ।
ਤੇ ਮੈਂ ਕਿਹਾ ਜੀ ਠੀਕ ਆ। ਕਹਿੰਦੇ ਨਹੀਂ ਠੀਕ ਆ, ਇੱਕ ਮਿੰਟ ਪੜ੍ਹ ਲਾ ਤੇ ਮੈਨੂੰ ਦੱਸ ਦੇ ਵੀ ਇਹ ਖਬਰ ਕਿੱਡੀ ਕੁ ਲੱਗਣੀ ਚਾਹੀਦੀ ਆ। ਤੇ ਮੈਂ ਦੇਖਿਆ ਸਾਰਾ, ਦੇਖ ਕੇ ਤੇ ਮੈਂ ਕਿਹਾ ਵੀ ਵੀ ਧਾਰਮਿਕ ਰਸਾਲਾ ਸ਼ੁਰੂ ਹੋ ਰਿਹਾ, ਸ਼ੁਰੂ ਹੋ ਰਿਹਾ, ਇੱਕ ਅੰਕ ਆ ਜੇ ਨਿਕ ਨਿਕਲਿਆ ਅਗਾਂਹ ਜਰਨਾ।
ਨਾ
ਮੈਂ ਕਿਹਾ ਜੀ ਸਿੰਗਲ ਕਾਲਮ ਠੀਕ ਆ, ਸਿੰਗਲ ਕਾਲਮ ਇੱਦਾਂ ਲਾ ਦਿੰਦੇ ਆ। ਤੇ ਕਿਹੜੇ ਪੇਜ 'ਤੇ? ਮੈਂ ਕਿਹਾ ਜੀ ਤੀਜੇ ਚੌਥੇ ਪੇਜ ਦੀ, ਤੀਜੇ ਚੌਥੇ ਪੇਜ 'ਤੇ ਸਿੰਗਲ ਕਾਲਮ। ਕਹਿੰਦੇ ਬਿਲਕੁਲ ਠੀਕ ਆ। ਪਤਾ ਮੈਂ ਤੈਨੂੰ ਕਿਉਂ ਸੱਦਿਆ? ਮੈਂ ਪਹਿਲਾਂ ਦੇਖਿਆ ਸੀ ਡਿਊਟੀ 'ਤੇ ਕੌਣ ਕੌਣ ਬੈਠੇ ਆ। ਜੇ ਤਾਂ ਹੁਣ ਮੈਂ ਇਹੀ ਪ੍ਰੈਸ ਨੋਟ ਕਰਮਜੀਤ ਨੂੰ ਭੇਜ ਦਿਆਂ, ਉਹਨੇ ਦੋ ਕਾਲਮ ਹੀ ਬਣਾ ਦੇਣੀ ਇਹਦੇ ਨਾਲ ਕਹਿਣਾ ਇਹਦੀ ਫੋਟੋ ਵੀ ਲਾ ਦਈਏ,
ਜਾਂ ਪਹਿਲੇ ਪੰਨੇ ਤੀਜੇ ਪੰਨੇ।
ਹਾਂ ਤਾਂ ਕਿਉਂਕਿ ਧਾਰਮਿਕ ਰਸਾਲਾ।
ਹੂੰ
ਤੇ ਕਹਿੰਦਾ ਜੇ ਮੈਂ ਇਹ ਖਬਰ ਭੇਜਤੀ ਦਲਬੀਰ ਨੂੰ, ਉਹਨੇ ਕਹਿਣਾ ਰਸਾਲਾ ਸ਼ੁਰੂ ਹੋਇਆ ਫੇਰ ਕੀ ਆ, ਜਦੋਂ ਰਸਾਲੇ ਦਾ ਨਾਮ ਬਣ ਜੂ ਲਾ ਦਿਆਂਗੇ, ਉਹਨੇ ਥੱਲੇ ਟੋਕਰੀ 'ਚ ਸਿੱਟ ਦੇਣਾ। ਕਹਿੰਦਾ ਮੈਨੂੰ ਲੱਗਿਆ ਵੀ ਇਹਦਾ ਬੈਲੈਂਸ ਕੌਣ ਰੱਖ ਸਕਦਾ, ਇਸ ਕਰਕੇ ਤੈਨੂੰ ਸੱਦਿਆ।
ਬੈਲੈਂਸ ਕਰਨਾ, ਕਿਉਂਕਿ ਚਾਰੇ ਦਿਸ਼ਾਵਾਂ ਬੈਠੀਆਂ ਹੁੰਦੀਆਂ ਸੀ ਨੇ ਉੱਥੇ ਚਾਰੇ ਪਾਸੇ।
ਬਹੁਤ ਉਹ ਤਾਂ ਹੁੰਦੀਆਂ ਨੇ
ਹੂੰ ਸ਼ੁਗਲ ਮੇਲਾ ਵੀ ਡੈਕਸ ਤੇ ਕਾਫੀ ਹੋ ਜਾਂਦਾ ਸੀ।
ਬਹੁਤ ਜ਼ਿਆਦਾ। ਅਸੀਂ ਤਾਂ ਉਹੀ ਮਤਲਬ ਜਿਹੜਾ ਹੁੰਦਾ ਨਾ ਬਾਲ ਥੱਲੇ ਨਹੀਂ ਸੀ ਲੱਗਣ ਦਿੰਦੇ ਹੁੰਦੇ, ਇੱਕ ਦੂਜੇ ਨੂੰ ਮਖੌਲਬਾਜ਼ੀ ਬਹੁਤ ਕਰਦੇ ਸੀ।
ਹੂੰ ਹੂੰ ਅੱਛਾ, ਇੱਕ ਦੂਜਾ ਪ੍ਰੈਸ ਕਲੱਬ ਵੀ ਨੇੜੇ ਹੀ, ਰਾਹੀ ਸਾਹਿਬ ਵੀ ਹੁੰਦੇ ਸੀ।
ਹਾਂਜੀ,
ਹੈਂ ਹੂੰ
ਆਹ ਰਾਹੀ ਸਾਹਿਬ ਵੀ। ਤੇ ਹੈਡਿੰਗਾਂ ਦੇ ਵਿੱਚ ਨਾ ਵੀ ਕੈਚੀ ਹੈਡਿੰਗ, ਕੈਚੀ ਹੈਡਿੰਗਾਂ 'ਚ ਮੈਨੂੰ ਮਾਹਰ ਗਿਣਿਆ ਜਾਂਦਾ ਸੀ ਵੀ ਆਹ ਲੈ ਕੱਢ ਯਾਰ, ਇਹ ਤਾਂ ਵਧੀਆ ਜਿਹਾ ਇੱਦਾਂ ਦਾ ਹੈਡਿੰਗ ਕੱਢ।
ਕੈਚੀ ਹੈਡਿੰਗ। ਅੱਛਾ,
ਉਦੋਂ ਬਹੁਤ ਜਾਣੀ ਇੱਦਾਂ ਦਾ ਕਮੈਂਟ ਕਰਨ ਵਾਸਤੇ ਜਾਂ ਵੀ ਕਮੈਂਟ ਕਰਨਾ ਵੀ ਅਸੀਂ ਇੱਦਾਂ ਫਿਰ ਕਰ ਦੇਣਾ ਵੀ ਉਹ ਪੈਨਸ਼ਨਾਂ ਦਾ ਮਸਲਾ ਸੀ, ਕੁਛ ਨਹੀਂ ਸੀ ਅਤੇ ਵੀ ਗੇੜੇ ਕੱਢ ਕੇ ਆ ਉਹਦਾ ਫਿਰ ਅਸੀਂ ਹੈਡਿੰਗ ਕੱਢ ਦੇਣਾ ਅੱਖ ਚੁਭੀ ਇਨਸਾਫ ਦੀ, ਚੁਭੀ ਇਨਸਾਫ ਦੀ, ਸ਼ਿਵ ਦੀ ਲਾਈਨ ਹੈ ਨਾ, ਅੱਖ ਚੁਭੀ ਇਨਸਾਫ ਦੀ ਆਇਓ ਵੇ ਫੂਕਾ ਮਾਰਿਓ।
ਅੱਖ ਚੁੱਭੀ ਇਨਸਾਫ, ਸ਼ਿਵ ਦੀ ਲਾਈਨ।